ਵਡਨਾ ਸਾਈਆਂ। ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭ ਮਿਲਾਈਆ ਕੋਈ ਆਵੇ ਸੰਤੋ। ਕੋਈ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਕਰੋ ਬੇਨਤੀ। ਕੋ ਸੰਤ ਮਿਲੇ ਵਡਭਾਗੀ ਕੋਈ ਆਵੇ। ਹਰ ਪੇਖਨ ਕੋ ਸਿਮਰਤ ਮਨ ਮੇਰਾ, ਆਸ ਪਿਆਸ ਚਿਤਵੋ ਦਿਲ ਹੈ ਕੋਈ ਸੰਤ ਮਿਲਾਵੇ ਮੇਰਾ ਕੋਈ
ਆਵੇ ਸੰਤੋ।
ਕੋਈ ਜਬ
ਮੇਰੋ ਸੁੰਦਰ ਕਹੋ
ਕਿਤ ਗਲੀ,
ਹਰ ਕੇ ਸੰਤ
ਬਤਾਵੋ ਮਾਰਗ, ਹਮ ਪੀਛੇ ਲਾਗ ਚਲੀ ਕੋਈ ਆਵੇ ਸੰਤ। ਹਾਂ ਖੜੀ ਨਿਹਾਲੀ ਪੰਥ, ਮਤ ਮੋ ਸਜਿਆ, ਕੋਈ ਆਣ ਮਿਲਾਵੇ ਅੱਜ, ਮੈਂ ਫਿਰ ਮੇਲ ਮਿਲਾਵੇ ਕੋਈ ਆਵੇ ਸੰਤੋ। ਹਰ ਕਾ
ਜਨ ਸੰਤੋ,
ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ ਕੋਈ ਆਵੇ ਸੰਤੋ। ਹਰ ਕਾ
ਜਨ ਸੰਤੋ,
ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ। ਹਰ ਜੁਗ ਜੁਗ ਭਗਤ ਰੱਖਦਾ ਰਾਮ ਹਰਨਾ ਦੋਸ਼ ਹਮ ਮਾਰਿਆ। ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨੇ ਨਾਮ ਮੁਖ ਲਾਇਆ, ਜਨ ਨਾਨਕ ਐਸਾ ਹਰਿ ਸੇਵਿਆ। ਹੱਥ ਲਾਏ ਛਡਾਇਆ, ਜਨ ਨਾਨਕ ਐਸਾ ਹਰਿ ਸੇਵਿਆ।
ਸ਼ਲੋਕ।
ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁ ਕਾਮ ਨ ਹੋਈ। ਤੂੰ ਕਰਤਾ ਕਰਨਾ ਨ ਜਾਈ ਜਾਹੋ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ। ਲਖਿਆ ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰ ਗਿਆ। ਤੂੰ ਸੱਚਾ ਸਾਹਿਬ ਸੁਖ ਸਮਾਲਿਓ, ਜਿਨ ਕੀਤੀ ਸਭ ਪਾਰ ਪਿਆ। ਕਹੋ ਨਾਨਕ ਕਰਤੇ ਦੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ।
ਸੋਦਰ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਦਰ, ਜਿਤ ਵਹਿ ਸਰਬ ਸਮਾਲ ਵਜ ਫਿਰ ਚਾਹੇ ਦੇਖੋ।
ਸੋ
ਇਕ ਤੇਰੇ
ਮਹਿ
ਇਕ ਤੇਰੇ ਰਾਗ ਪਰੇ ਸੋ ਗਈ, ਇਕ ਤੇਰੇ ਗਾਵਣ ਹਾਰ ਗਾਵਣ ਪੜੇ ਗਾਵੇ ਨਾ ਧਰਮ ਦਵਾਰ। ਗਾਵ ਤੁਧ ਚੇਤ ਬਦਲ ਲਿਖ ਲਿਖ ਧਰਮ ਵਿਚਾਰ। ਗਾਵ ਤੁਧ ਈਸ਼ਰ ਬ੍ਰਹਮਾ ਦੇ ਸੋਹਣ ਤੇਰੇ ਸਦਾ ਸਵਾਰ। ਗਾਵ ਤੁਧ ਇੰਦਰ ਇੰਦਰਾਸਨ ਦੇਵਤਿਆਂ ਦਰ ਨਾਲ। ਗਾਵ ਤੁਧ ਸਿੱਧ ਸਮਾਧੀ। ਗਾਵ ਤੁਧ ਸਾਧ ਵਿਚਾਰ। ਗਾਵ ਤੁਧ ਜਤੀ ਸਤੀ ਸੰਤੋਖੀ। ਗਾਵ ਤੁਧ ਵੀਰ ਕਰਾਰ। ਗਾਵ ਤੁਧ ਪੰਡਤ ਪੜ ਹਰ ਜੁਗ ਜੁਗ ਵੇਦਾਂ ਨਾਲ। ਗਾਵ ਤੁਧ ਮੋਹਣਿਆ ਮਨ ਮੋਹਣ।
ਸੋ ਰੰਗ ਮੱਚ ਪਿਆਲ।
ਗਾਵ ਤੁਧ ਰਤਨ ਉਪਾਏ ਤੇ ਅੱਠ ਸਠ ਤੀਰਥ ਨਾਲ। ਗਾਵ ਤੁਧ ਜੋਧ ਮਹਾਬਲ ਸੁਤਾ। ਗਾਵ ਤੁਧ ਖਾਣੀ ਚਾਰ। ਗਾਵ ਤੁਧ ਖੰਡ ਮੰਡਲ ਕਰ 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 ਰਖ ਤੇਰੇ ਧਾਰੇ ਸੇ ਤੁਧ ਭਵਨ ਜੋ ਤੁਧ ਪਾਵਨ। ਰਤ ਤੇਰੇ ਪਦ ਸਾਰ ਹੋਰ ਕਿਤ ਤੁਧ ਗਵਨ ਸਿਮਨ।
ਨਾਨਕ
ਵਿਚਾਰ ਸੋਈ ਸੋਈ ਸਦਾ ਸਚ ਸਾਹਿਬ। ਸਾਚਾ ਸਾਚੇ ਹੈ ਕੀ ਹੋਸੀ ਜਾਏ ਨ ਜਾਸੀ। ਰਚਨਾ ਜਿ ਰਚਾਏ ਰੰਗ ਰੰਗ ਪਾਤੀ ਕਰ ਕਰ ਮਾਇ ਜੇ ਤੇ ਪਾਇ ਕਰ ਕਰ ਦੇਖੈ ਕੀਤਾ ਆਪਣਾ। ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰ। ਫਿਰ ਹੁਕਮ ਨ ਕਰਨਾ ਜਾਇ ਸੋ ਪਦ ਸਾਹੋ ਸਾਹ। ਨਾਨਕ ਜਾਣੈ ਜਾਇ ਜਾਇ ਜਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।